ਚੈਨਲ Eye Punjab ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਸਵਰਗਵਾਸੀ ਜਸਦੇਵ ਸਿੰਘ ਸੰਧੂ, ਸਾਬਕਾ ਮੰਤਰੀ ਪੰਜਾਬ ਦੀ ਯਾਦ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਵਿਚਾਰ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਹਾਜ਼ਰੀ ਭਰੀ। ਇਸ ਮੌਕੇ ਹੋਰ ਵੀ ਉੱਘੀ ਸ਼ਖਸੀਅਤਾਂ ਇਸ ਮੌਕੇ ਹਾਜ਼ਰ ਸਨ। ਇਸ ਸੰਮੇਲਨ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਥੇਦਾਰ ਜਰਨੈਲ ਸਿੰਘ ਕਰਤਾਰਪੁਰ, ਸੁਰਜੀਤ ਸਿੰਘ ਰੱਖੜਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਵੀਗੜ੍ਹ ਤੋਂ ਵਿਜੇ ਕੁਮਾਰ ਸ਼ਰਮਾ ਦੀ ਰਿਪੋਰਟ।
ਜਦੋਂ ਅਕਾਲ ਤਖਤ ਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਜਾਂ ਉਦੋਂ ਰੋਸ ਦੀ ਲਹਿਰ ਸੀ, ਜਾਂ ਹੁਣ ਜਦੋਂ ਸਾਡੇ ਸਿੰਘ ਸਾਹਿਬਾਨ ਨੂੰ ਫਾਰਗ ਕੀਤਾ, ਤਾਂ ਸਾਰਿਆਂ ਨੇ ਹੀ ਬਹੁਤ ਵੱਡਾ ਰੋਸ ਕੀਤਾ, ਚਾਹੇ ਆਪਣੇ ਪੰਜਾਬ।
ਜਿਹੜੀ ਆ ਉਹ ਘੜੀ ਜਾਂ ਉਹਨਾਂ ਨੇ ਵਰਤੀ ਜਾਂ ਕਿੱਥੋਂ ਲਈ ਉਹਨਾਂ ਨੇ, ਇਹਦੇ ਬਾਰੇ ਉਹ ਜਾਣਦੇ ਆ, ਲੇਕਿਨ ਉਹ ਬਹੁਤ ਜ਼ਿਆਦਾ ਗੰਭੀਰ ਮਿੱਥ ਹੈ। ਕਹਿੰਦੇ ਵੀ ਇੱਕ ਵਾਰ ਵਿੱਚ ਨਿਆਂ ਨਹੀਂ ਹੁੰਦਾ ਹੈ, ਕੋਈ ਅਥਾਰਟੀ ਨਹੀਂ ਹੈ ਜਿਹੜਾ ਨਿਆਂ ਕਰੇ, ਵੀ ਸਾਨੂੰ ਕੋਈ ਰਾਜਾ ਦਿਓ। ਕਹਿੰਦੇ ਰੱਬ ਨੇ ਪਰਜਾ ਦੀ ਫਰਿਆਦ, ਸ਼ਾਇਦ ਉਹਦਾ ਨਾਂ ਸੀ, ਔਰ ਉਹਨੇ ਰਾਜ ਕੀਤਾ। ਉਸ ਰਾਜੇ ਨੇ, ਰੱਬ ਦੇ ਦਿੱਤੇ ਹੋਏ ਰਾਜੇ ਨੇ, ਤੁਸੀਂ ਸਾਰੇ ਨਾਂ ਸ਼ਾਇਦ ਸੁਣਿਆ ਹੋਵੇ ਕਿਸੇ ਨੇ, ਇੱਕ ਡਾਇਨੈਸਟੀ ਚੱਲਦੀ ਹੈ ਇਕਸ਼ਵਾਕੂ ਦੀ, ਜਿਹਦੇ ਵਿੱਚ ਰਾਮਚੰਦਰ ਜੀ ਹੋਏ, ਜਿਹਦੇ ਵਿੱਚ ਗੁਰੂ ਸਾਹਿਬ ਵੀ ਬਚਿੱਤਰ।
ਔਰ ਉਹਨਾਂ ਦਾ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਔਰ ਪੰਥਕ ਸੇਵਾ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਪੰਥ ਦੇ ਵਿੱਚ ਚੱਲ ਰਿਹਾ ਮੌਜੂਦਾ ਸੰਕਟ ਹੈ।
ਕਿਉਂਕਿ ਸਭ ਨੇ ਮਹਿਸੂਸ ਕੀਤਾ ਹੈ ਕਿ ਸਿੱਖ ਸਿਆਸਤ ਜਿਹੜੀ ਮਾਨਵਵਾਦੀ ਹੈ, ਮਨੁੱਖਤਾ ਦੇ ਭਲੇ ਦੀ ਸਿਆਸਤ ਹੈ, ਇਹਦੇ ਵਿੱਚ ਉਭਾਰ ਜਿਹੜਾ ਉਹ ਹੋਣਾ ਚਾਹੀਦਾ ਹੈ।
ਕੱਲ ਦੀ ਗੱਲ ਕੀਤੀ ਜਾਵੇ, ਬੀਤੇ ਦਿਨ ਕੱਲ ਹਰਨਾਮ ਸਿੰਘ ਗਿਆਨੀ ਹਰਨਾਮ ਸਿੰਘ ਵੱਲੋਂ ਜਿਹੜਾ ਇਕੱਠ- ਵੱਡਾ ਇਕੱਠ ਜਿਹੜਾ ਰੱਖਿਆ ਗਿਆ ਸੀ, ਉਹਦੇ ਵਿੱਚ ਛੇ ਮਤੇ ਜਿਹੜੇ ਨੇ ਪਾਏ ਗਏ ਨੇ। ਉਹ ਛੇ ਮਤਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਵੀ ਕੁਝ ਮਤੇ ਪਾਏ ਗਏ ਨੇ, ਕਿਉਂਕਿ ਹਰ ਸਮੇਂ ਜਿਹੜਾ ਹਰ ਰੋਜ਼ ਕੋਈ ਨਾ ਕੋਈ ਧਾਰਮਿਕ ਸ਼ਖਸੀਅਤਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਲੋਕਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਜਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਉਸ ਵਕਤ ਦੀ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤੇ ਦੁਨੀਆ ਭਰ ਦਾ ਸਿੱਖ ਜਿਹੜਾ ਉਹ ਕੁਰਲਾ ਉੱਠਿਆ ਸੀ। ਇਸ ਵਕਤ ਦੁਨੀਆ ਭਰ ਦਾ ਸਿੱਖ ਜਿਹੜਾ ਉਹ ਕੁਰਲਾ ਉੱਠਿਆ, ਜਦੋਂ ਕੁਝ ਵਿਅਕਤੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਮਾਨ ਮਰਿਆਦਾਵਾਂ ਤੇ ਪੰਥਕ ਪਰੰਪਰਾਵਾਂ ਦਾ ਜਿਹੜਾ ਘਾਣ ਕਰ ਦਿੱਤਾ ਹੈ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਸਿੱਖ ਸੰਸਥਾਵਾਂ ਦਾ ਉੱਠਣਾ, ਇਕੱਠੇ ਹੋਣਾ, ਮੀਟਿੰਗਾਂ ਕਰਨੀਆਂ, ਮਤੇ ਪਾਸ ਕਰਨੇ, ਇਹ ਸੁਭਾਵਿਕ ਹੈ। ਔਰ ਜਿਹੜਾ ਵੀ ਮਤਾ ਪੰਥਕ ਪਰੰਪਰਾਵਾਂ ਨੂੰ ਜਿਉਂਦਾ ਰੱਖਣ ਵਾਸਤੇ, ਸਿੱਖ ਪੋਲਿਟਿਕਸ ਦੇ ਉਭਾਰ ਲਈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਉੱਚਾ ਚੁੱਕਣ ਵਾਸਤੇ ਕੀਤਾ ਜਾਂਦਾ ਹੈ, ਉਹਦਾ ਸਮਰਥਨ ਹੈ।
ਤੁਸੀਂ ਗੱਲ ਕੀਤੀ ਹੈ ਸਟੇਜ ਦੇ ਉੱਪਰ, ਕਹਿੰਦੇ ਦਸ ਕੁ ਬੰਦੇ ਜਿਹੜਾ ਚੰਡੀਗੜ੍ਹ ਦੇ ਆਲੇ ਦੁਆਲੇ ਧੂਰੇ ਦੇ ਉੱਪਰ ਘੁੰਮਦੇ ਨੇ, ਉਹ ਦਸ ਬੰਦਿਆਂ ਦਾ ਕੋਈ ਨਾਮ ਜ਼ਿਕਰ ਕਰ ਦਿਓ, ਮੈਨੂੰ ਲੱਗਦਾ ਵੀ ਸਾਰਿਆਂ ਨੂੰ ਪਤਾ ਲੱਗ ਜਾਊਗਾ।
ਉਹੀ ਦਸ ਬੰਦੇ ਟੀਵੀ ਚੈਨਲਾਂ ਦੇ ਉੱਤੇ ਦਿਖਦੇ ਨੇ, ਰੋਜ਼ ਸ਼ਾਮ ਨੂੰ ਬੈਠਦੇ ਨੇ।
ਸਰ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੂੰ ਥਾ- ਥਾਪ ਦਿੱਤੇ ਗਏ ਨੇ, ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੋ ਇਸ ਟਾਈਮ?
ਦੇਖੋ, ਅਸੀਂ ਪੰਥ ਨਾਲ ਹੈ ਜੀ।
ਅੱਛਾ, ਇੱਕ ਹੋਰ
ਪੰਥ ਨਾਲ ਤਾਂ ਹੈਗੇ,
ਪੰਥਕ ਭਾਵਨਾ।
ਅੱਛਾ, ਤੁਹਾਡੇ ਤੋਂ ਸਮਾਂ ਵੀ ਮੰਗਿਆ ਜੀ।
ਸਾਡੇ ਅਹ, ਸਾਡੇ ਵਰਗੇ ਜਿਹੜੇ ਨਾਚੀਜ਼ ਹੈਗੇ, ਅਸੀਂ ਤਾਂ ਸਿਰਫ ਤੇ ਸਿਰਫ ਪੰਥਕ ਭਾਵਨਾਵਾਂ ਦੀ ਤਰਜਮਾਨੀ ਤਰਜਮਾਨੀ ਕਰਨ ਲਈ ਅਸੀਂ ਹੁਕਮਨਾਮਾ ਜਾਰੀ ਕੀਤਾ ਹੈ। ਪੰਥਕ ਭਾਵਨਾਵਾਂ ਦੀ ਤਰਜਮਾਨੀ ਹੀ ਕਰਦੇ ਹਾਂ। ਬਾਕੀ ਭਾਈ ਕੁਲਦੀਪ ਸਿੰਘ ਜਿਹੜੇ ਨੇ, ਸਾਡਾ ਉਹਨਾਂ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈ। ਉਹ ਕਥਾਵਾਚਕ ਨੇ ਔਰ ਕਥਾਵਾਚਕ ਨਾਲ ਕਿਸੇ ਸਿੱਖ ਦਾ ਵੈਰ ਵਿਰੋਧ ਹੋ ਹੀ ਨਹੀਂ ਸਕਦਾ।
ਗੱਲ ਪੰਥ ਦੀ ਹੋਈ ਹੈ ਕਿ ਪੰਥਕ ਧਿਰ ਦੇ ਨਾਲ ਉਹਨਾਂ ਦੀ ਜਿਹੜੀ ਹੈ।
ਸਿੰਘ ਸਿੰਘ ਸਾਹਿਬ,
ਜਿਹੜੀ ਪੰਥਕ, ਜਿੱਧਰ ਪੰਥ ਹੈ ਉਧਰ ਹਰਪ੍ਰੀਤ ਸਿੰਘ।
ਮਜੀਠੀਆ ਸਾਹਿਬ ਜਿਹੜੇ ਹੁਣ ਕਿਤੇ ਨਾ ਕਿਤੇ ਸਾਹਮਣੇ ਆਏ, ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਸਟੇਜ ਸਾਂਝੀ ਕਰਨ, ਕਿਉਂਕਿ ਸਾਰੇ ਇਕੱਠੇ ਹੋ ਕੇ ਆ ਰਹੇ ਨੇ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਮਜੀਠੀਆ ਸਾਹਿਬ?
ਮੈਂ ਪਹਿਲਾਂ ਹੀ ਕਿਹਾ ਜੀ ਕਿ ਦੁਨੀਆ ਭਰ ਦਾ ਸਿੱਖ ਜਿਹੜਾ ਹੈ ਉਹ ਇਸ ਘਟਨਾਕ੍ਰਮ ਤੋਂ ਬਾਅਦ ਕੁਰਲਾ ਉੱਠਿਆ ਹੈ। ਹਰ ਇੱਕ ਦੀਆਂ ਭਾਵਨਾਵਾਂ ਜਿਹੜੀਆਂ ਉਹ ਆਹਤ ਹੋਈਆਂ। ਜੇ ਨਹੀਂ ਕੋਈ ਸਮਝ ਰਿਹਾ ਤੇ ਸਿਰਫ ਇਹ ਅੱਠ ਦਸ ਬੰਦੇ ਨਹੀਂ ਸਮਝ ਰਹੇ ਕਿ ਪੰਥ ਕੁਰਲਾ ਰਿਹਾ, ਤੇ ਜਿਹਦੇ ਵੀ ਮਨ 'ਚ ਦਰਦ ਹੈ ਉਹ ਬੋਲ ਰਿਹਾ, ਚਾਹੇ ਉਹ ਬਿਕਰਮਜੀਤ ਸਿੰਘ ਜੀ ਮਜੀਠੀਆ ਤੇ ਚਾਹੇ ਕੋਈ ਹੋਰ ਹੈ।